ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਆਪਾਂ ਪਿੰਡ ਕੋਟ ਖਜ਼ਾਨੇ ਪਹੁੰਚ ਚੁੱਕੇ ਆ, ਜ਼ਿਲ੍ਹਾ ਗੁਰਦਾਸਪੁਰ ਦਾ ਤਹਿਸੀਲ ਬਟਾਲਾ। ਬਾਈ ਕਾਲੂ ਤੇ ਗੁਰਦਿਆਲ ਸਿੰਘ ਕੋਲ ਆ ਚੁੱਕੇ ਆ। ਦੇਖੋ ਅੱਜ ਵੀ ਬਾਈ ਇਹਨਾਂ ਕੋਲ ਕੋਈ ਦੋਂਦੀਆਂ ਜੋਗੀਆਂ ਵਹਿੜਾਂ ਪੰਜ ਛੇ ਦੇ ਲਗਭਗ ਸੇਲ ਆ। ਬਾਕੀ ਇਹਨਾਂ ਨੇ ਗੱਲ ਕਰੀਏ। ਸਤਿ ਸ਼੍ਰੀ ਅਕਾਲ।
ਸਤਿ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਸਾਰੇ Sandeep dairy farm channel ਵੇਖਣ ਵਾਲਿਆਂ ਨੂੰ।
ਹੋਰ ਸਭ ਵੇਖ ਲਿਆ ਫਿਰ ਵਿਆਹ ਵੂਹ?
ਹਾਂ, ਵੇਖ ਗਿਆ ਵੇਖ।
ਵਿਆਹ ਵੇਖਿਆ ਗਿਆ, ਜ਼ੋਰ ਹੋ ਗਿਆ ਵਿਆਹ 'ਚ।
ਬਾਪੂ ਜੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ?
ਬਸ ਵਧੀਆ ਵਧੀਆ ਨਜ਼ਾਰੇ।
ਵਧੀਆ। ਕਿਵੇਂ ਕਿ ਵਿਕਿਆ ਮਾਲ ਫਿਰ?
ਮਾਲ ਵੇਖ ਗਿਆ ਸੰਦੀਪ ਭਾਜੀ,
ਹਾਂ, ਵੇਖਿਆ ਵੇਖਿਆ ਮਿੰਟੋ ਮਿੰਟ ਹੀ ਮਾਲ ਤੁਹਾਨੂੰ ਪਤਾ ਤੁਹਾਡੇ ਚੱਲ ਪੈਣਾ ਫਿਰ।
ਨਾ ਨਾ ਚਲੋ ਐਂ ਹੀ ਆ, ਮਾਲ ਵਿਕਣ ਵਾਲੀ ਭਾਅ ਕਿ ਨਹੀਂ।
ਪਹਿਲਾਂ ਥੋੜਾ ਜਿਹਾ ਲੱਗਾ ਸੀ ਵੀ ਮਤਲਬ ਜਿੱਦਾਂ ਗਾਹਕ ਖਲੋਤਾ ਤਾਂ ਆਪਾਂ ਹੁਣ ਥੋੜਾ ਥੋੜਾ ਨਿਕਲਿਆ।
ਹਾਂ ਹਾਂ ਬਸ ਹੁਣ ਚੱਲ
ਹਾਂਜੀ ਹਾਂਜੀ
ਤੁਰ ਪੈਣਾ ਸੰਦੀਪ ਜੀ, ਕੰਮ ਹੋਣਾ ਹੌਲੀ ਹੌਲੀ ਤੁਰਨਾ ਵਾ।
ਪਏ ਤੇ ਤੁਰ ਪਏ ਕੰਮ, ਹੁਣ ਕੰਮ ਤੁਰ ਪਿਆ,
ਬਾਕੀ
ਹਾਂਜੀ
ਹੁਣ ਧੁੰਦਾਂ ਨੇ ਕੰਮ।
ਆ ਧੁੰਦਾਂ ਨੇ ਥੋੜਾ ਜਿਹਾ ਕਰਨਾ ਖਰਾਬ ਕੰਮ, ਬਾਕੀ ਉਦਾਂ ਇਹ ਚਲੋ।
ਹਾਂ, ਧੁੰਦਾਂ ਜੇ ਐਂ ਹੀ ਬਹਿਣਗੀਆਂ ਜਣ ਵੀ ਜ਼ਿਕਰ ਚੱਲਣਾ ਕੰਮ,
ਹਾਂਜੀ ਹਾਂ।
ਹਾਂ, ਹੁਣ ਚੱਲਣਾ ਮਹੀਨਾ ਡੇਢ ਨੱਪ ਕੇ ਰੱਖਣੀ ਕਿੱਲੇ ਇਹਨਾਂ ਨੇ।
ਦੋ ਮਹੀਨੇ ਲਗਾਤਾਰ ਚੱਲਣਾ ਕੰਮ ਧੁੰਦਾਂ ਦਾ।
ਹਾਂਜੀ ਹਾਂਜੀ।
ਚਲੋ ਕਿੰਨੇ ਆ ਅੱਜ ਫਿਰ?
ਅੱਜ ਪੰਜ ਹੀ ਸੰਦੀਪ ਜੀ।
ਚਲੋ ਕਰੋ ਸ਼ੁਰੂ। ਇਹ ਗੱਭਣਾ ਜੀ?
ਸੂਈ ਸੂਈ
ਨਹੀਂ, ਸੂਈ ਸੂਈ ਰਾਤ ਦੀ ਇਹ ਵੀ।
ਅੱਛਾ
ਇਹ ਇਹਦਾ ਉਹ ਬੱਚਾ ਉਹ ਪਰੇ ਬੈਠਾ।
ਇਹ ਰਾਤ ਹੀ ਸੂਈ ਭਾਜੀ।
ਬੱਚਾ ਲਓ ਜੀ।
ਹਾਂ,
ਤੇ ਕਿੰਨਾ ਕਰੂ ਕਾਲੂ ਜੀ ਮੈਂ ਦੁੱਧ ਇਹ?
ਦੁੱਧ ਸੰਦੀਪ ਜੀ ਲੇਵੇ ਦਾ ਹਿਸਾਬ ਲਾ ਲਓ ਵੀ ਵੀਹ ਦਿੰਦੀ ਆ ਕਿ ਪੰਜੀ ਦਿੰਦੀ ਆ।
ਬਾਕੀ ਲੇਵੇ ਤੋਂ ਲਾ ਲਓ ਹਿਸਾਬ ਕਿਤਾਬ ਜੀ।
ਲੇਵਾ ਲੂਵਾ ਵੇਖ ਲਓ ਤੁਸੀਂ, ਬਾਕੀ
ਬਸ ਠੀਕ ਆ ਫਿਰ। ਲਓ ਜੀ, ਲੇਵੇ ਹਿਸਾਬ ਲਾਓ ਹੁਣ ਵੀਹ ਦਿੰਦੀ ਹੈ, ਕਿੰਨਾ ਦਿੰਦੀ ਦੁੱਧ?
ਪੰਜੀ ਦਿੰਦੀ ਆ। ਬਾਕੀ ਆ ਵੀ ਲੇਵਾ ਲੂਵਾ ਖੁੱਲਾ ਆ, ਲੇਵਾ ਲੂਵਾ ਖੁੱਲਾ ਵਾ ਤੇ ਠੰਡੀ ਸੀਲ ਆ ਬਾਬੇ ਦੀ ਕਿਰਪਾ ਨਾਲ।
ਹਾਂਜੀ ਬਿਲਕੁਲ ਬਿਲਕੁਲ, ਆ ਜਾਓ ਆ ਜਾਓ, ਲਿਆਓ ਆ ਜਾਓ।
ਹਾਂਜੀ ਹਾਂਜੀ।
ਐ ਚਵਾਈ ਚੋ ਵਧੀਆ।
ਚਵਾਈ ਦੀ ਓਕੇ, ਠੰਡੀ ਸੀਲ।
ਬਿਲਕੁਲ ਓਕੇ।
ਠੀਕ ਆ, ਬਸ ਠੀਕ, ਆ ਜਾਓ, ਲਿਆਓ ਜੀ। ਕਾਲੂ ਕਿੰਨਾ ਕਰ ਜੂ ਦੁੱਧ ਸਾਨੂੰ ਦੁੱਧ?
ਸੰਦੀਪ ਜੀ ਵੀਹ ਤੋਂ ਪਲੱਸ ਹੀ ਜਾਣੀ ਆ, ਬਾਈ ਕਰਦੇ ਚੌਵੀ ਕਰਦੇ,
ਵੀਹ ਤੋਂ ਬਾਹਰ ਹੀ ਚੱਲੂ ਭਾਜੀ।
ਸ਼ੰਭੂ ਇੱਕ ਨਾ ਫੜੋ ਲੇਵੇ ਨਾਲੇ ਨਾਲੇ ਵਿਖਾ ਕਰੇ, ਬਹੁਤ ਮੋਟੇ ਮੋਟੇ ਨਾੜਾ।
ਇੰਨਾ ਖੁੱਲਾ ਡੁੱਲਾ। ਚੱਲ ਪੁੱਤ ਚੱਲ ਚੱਲ। ਹਾਂ, ਨੇੜ ਨਾੜਾ ਨੂੜਾ ਵੇਖ ਲਓ, ਬਾਕੀ ਕਿੰਨੀਆਂ ਕਿੰਨੀਆਂ ਮੋਟੀਆਂ ਲੱਗੀਆਂ।
ਹਾਂ, ਤੇ ਘਰ ਜਿਹੜਾ ਵੀਹ ਤੋਂ ਪਲੱਸ ਹੀ ਚੱਲੂਗੀ ਬੈੜ,
ਠੰਡਾ ਖੁੱਲਾ ਡੁੱਲਾ ਕਰ ਦੇਣਾ। ਬਾਕੀ ਹੈਗੀ ਠੰਡੀ ਠੰਡੀ ਆ, ਜਿੱਦਾਂ ਮਰਜੀ ਬੈਠੇ ਰਹੋ ਥੱਲੇ।
ਬਾਕੀ ਅਸੀਂ ਨਹੀਂ ਆਂਦੇ ਵੀ ਭਾਜੀ ਤੀਹ ਕੱਢੇ, ਚਾਲੀ ਕੱਢੇ, ਆਪਣੀ
ਹਾਂ ਆ ਵੀਹ
ਵੀਹ ਵੀ ਕਰ ਜੇ ਬਹੁਤ ਆ।
ਹਾਂ ਆਪਣੀ ਸਮਝ ਕਰਕੇ ਕੋਈ ਵੇਖ ਲੇ ਵੀਰ ਜੀ, ਠੀਕ ਹੈ ਜੀ।
ਕਿਲੋ ਬੜਾ ਦੁੱਧ ਆ। ਹਾਂ
ਬੋਲੋ।
ਹਾਂ ਨਾ ਹੀ ਕਰੀਏ ਸੰਦੀਪ ਜੀ, ਪੈਂਹਠ ਹਜ਼ਾਰ ਦੀ ਦੇ ਦਈਏ ਛੋਟੀ,
ਹਾਂ ਨਹੀਂ ਛੋੜ ਹੀ ਹੋਣੀ ਆ ਪੰਜ ਸੌ ਹੀ।
ਸੋਟ ਜੀ ਪੰਜ ਸੌ ਜੀ।
ਪੰਜ ਸੌ ਚੱਲ ਹਜ਼ਾਰ ਛੱਡ ਦਾਂਗੇ, ਚੌਂਹਠ ਦੀ ਕਰ ਦਾਂਗੇ।
ਚਲੋ ਚੌਂਹਠ ਹਜ਼ਾਰ ਦੀ।
ਹਾਂਜੀ,
ਲਓ ਜੀ, ਆ ਪਹਿਲਾ ਸੂਆ,
ਪਹਿਲਾ ਸੂਆ
ਇਹ ਪਹਿਲਾ ਦੋਂਦੀ ਵਛੀ ਆ, ਦੋ ਦੰਦ
ਪਹਿਲਾ ਸੂਆ ਦੋ ਦੰਦ
ਤੇ ਵਛੀ ਮਗਰ।
ਫੁੱਲ ਕੱਦ ਆ, ਫੁੱਲ ਕੱਦ ਆ ਭਾਜੀ।
ਤੇ ਥਣ ਵਿਖਾ ਮੇਰੇ ਇੱਕ ਸ਼ੰਭੂ। ਹਾਂ ਇਹ ਵੈੜ ਵੀ ਬਹੁਤ ਬਹੁਤ ਚਿੱਟੀ ਹੈ ਜੀ।
ਕੱਦ ਵੇਖ ਲਓ ਤੁਸੀਂ ਵਛੀ ਕਿੱਥੇ ਪਾਲ ਛੜੀ ਆ, ਕਿੱਡੇ ਕਿੱਡੇ। ਹਾਂ, ਥਣ ਵੀ ਅਲੋਕਾਰ ਵਛੀ ਨੂੰ ਲੱਗਾ।
ਨਾ ਨਾ ਉਹਦੇ ਵਰਗੀ ਵੈੜ ਹੈ, ਮਾੜੀ ਮੋਟੀ ਵੈੜ ਥੋੜਾ ਕੋਈ। ਆ ਜਾਓ ਆ ਜਾਓ।
ਬਾਕੀ ਹੈਗੀ ਦੋਂਦੀ ਆ, ਬਖਾਲ ਦੇ ਦੰਦ।
ਹੈ
ਵੇਖ ਲਓ ਜੀ, ਕਹਿਣ ਇਹ ਨਹੀਂ ਵੀ
ਠੀਕ ਹੈ ਜੀ।
ਹਾਂ
ਤੇ ਬਾਕੀ ਸੰਦੀਪ ਜੀ ਠੰਡੀ ਸੀਲ ਆ, ਜਿੱਦਾਂ ਮਰਜ਼ੀ ਬੈਠੇ ਰਹੋ ਥੱਲੇ।
ਹੂੰ ਹੂੰ ਲਿਆਓ। ਪਹਿਲਾਂ ਦੋ ਦੰਦ ਵੈੜ ਦਾ ਕੱਦ ਕਾਠ ਵੇਖ ਤੁਸੀਂ।
ਬਸ ਕੱਦ ਬੜਾ ਕੱਢਿਆ ਸੰਦੀਪ ਜੀ, ਕੱਦ ਵਾਲੀ ਲੱਤ ਕਰਾਤੀ ਇਹਨੇ ਫੜ ਕੇ।
ਹਾਂ ਹਾਂ ਹਾਂਜੀ,
ਸੰਦੀਪ ਜੀ, ਇਹ ਵੀ ਪੈਂਹਠ ਦੀ ਜਾਂਦੀ ਹੈ ਵਛੀ, ਜਾਂਦੀ ਹੈ ਕੋਈ ਦਸ, ਚੱਲ ਛੱਡ ਦੇ।
ਇਹ ਵੀ ਪੈਂਹਠ ਹਜ਼ਾਰ ਦੀ। ਚਲੋ ਹਜ਼ਾਰ ਹੀ ਛੱਡ ਦਿੰਦੇ ਤੁਸੀਂ, ਸੋਲਾਂ ਕਿਲੋ।
ਸੋਲਾਂ ਕਿਲੋ ਦੁੱਧ ਹੈ ਸੰਦੀਪ ਜੀ ਥੱਲੇ। ਹਾਂਜੀ।
ਲੋ ਜੀ ਚੌਂਹਠ ਹਜ਼ਾਰ ਦੀ ਇਹ ਵੀ ਤੇ ਸੋਹਣੀ ਵੈੜ ਆ, ਪਰ ਦੋ ਦੰਦ ਵੈੜ ਆ ਜੇ।
ਸੋਲਾਂ ਕਿਲੋ ਤੇ ਵਛੀ ਮਗਰਿਆ। ਹਾਂ,
ਇਹਦੇ ਵੈੜ ਨੇ ਵੇਖ ਗਾਂ ਅਗਲੇ ਸੂਏ ਪੂਰਾ ਤਿਆਰ ਹੋਣਾ, ਹਜੇ ਬੜਾ ਦੁੱਧ ਆ।
ਬੜਾ ਬੜਾ ਇਹਨਾਂ ਬੜਾ ਸੰਦੀਪ ਜੀ, ਸੋਲਾਂ ਕਿਲੋ ਬਹੁਤ ਆ।
ਹਾਂ,
ਬਾਕੀ ਸੇਵਾ ਆਪੋ ਆਪਣੀ ਹੈ।
ਇਹ ਗੱਭਣ?
ਨਹੀਂ
ਨਹੀਂ, ਸੂਈ ਜੇ ਵੀ।
ਅੱਛਾ, ਇਹ ਵੀ ਸੂਈ ਆ।
ਸੂਈ ਹੈ ਵੀ। ਹਾਂਜੀ, ਇਹਦਾ ਬੱਚਾ ਵੱਛਾ ਮਗਰ।
ਦੁੱਧ ਕਿੰਨਾ?
ਦੁੱਧ ਇਹਦੇ ਥੱਲੇ ਦਸ ਗਿਆਰਾਂ ਕਿਲੋ ਖੁੱਲਾ ਡੁੱਲਾ।
ਦਸ ਗਿਆਰਾਂ ਕਿਲੋ ਤਿਆਰ ਜੀ, ਇਹ ਵੀ ਦੇਖ ਲਓ, ਤਾਜੀ ਹੈ ਬਿਲਕੁਲ।
ਹਾਂ, ਤਾਜੀ ਤਾਜੀ ਸੰਦੀਪ ਜੀ, ਤਾਜੀ, ਅਜੇ ਸਤਵਾਂ ਅੱਠਵਾਂ ਦੇਣੇ ਆ।
ਬਸ ਠੀਕ ਆ,
ਹਾਂ,
ਲਿਆਓ ਕਰਾਂ ਦੇ ਕਰਾਂ ਖਿੱਚੀ ਚਲੋ ਕਰਾਂ, ਲਿਆਓ ਜਰਸੀ ਜੁਰਸੀ ਕੱਢ ਕੇ ਹੁਣ।
ਬਸ ਹੁਣ ਅਗਲਾ ਗੇੜਾ ਲਾਵਾਂਗੇ ਜਰਸੀ ਦਾ, ਸ਼ਾਇਦ ਲੱਗ ਹੀ ਜਾਵੇ ਬਾਬੇ ਦੀ ਕਿਰਪਾ ਨਾਲ।
ਹਾਂਜੀ ਫਿਰ ਕਾਲੂ ਜੀ
ਤੇ ਪੈਂਤੀ ਦੀ ਸੰਦੀਪ ਜੀ।
ਪੈਂਤੀ ਹਜ਼ਾਰ ਦੀ।
ਨਹੀਂ, ਪੈਂਤੀ ਦੀ ਨਾ ਦਈਏ ਐਤਕੀ, ਇਹ ਥੋੜਾ ਵਿੱਚ ਡਾਊਨ ਕਰ ਲਈਏ ਕੰਮ ਆਪਾਂ, ਤੇਤੀ ਦੀ ਪਾ ਦਈਏ ਜਾਂ ਦੋ ਇੱਕ ਅੱਧਾ ਦੇ ਵਿੱਚ ਮਾੜਾ ਜਿਹਾ ਡਾਊਨ ਰੱਖੀਏ ਕੰਮ।
ਹਾਂ ਚਲੋ ਜਾਨ ਤੋਂ ਦਿੱਤੀ ਆ ਫੇਰ। ਠੀਕ ਠੀਕ ਹੈ, ਠੀਕ ਹੈ। ਤੇ ਆਹ
ਇਹ ਵੀ ਸੂਈ ਆ ਰਾਤ ਦੀ ਵੈੜ, ਤੇ ਲੇਵਾ ਲੂਆ ਵੇਖ ਲਓ।
ਅੱਛਾ
ਬਾਕੀ ਇਹਦਾ ਹਿਸਾਬ ਦਾ ਵਾਲਾ ਉਹ ਬੱਚਾ ਜੇ ਨਾੜੂ ਗਿੱਲਾ ਜੇ।
ਹਾਲ ਹੈ।
ਹਾਂ, ਆਹ ਵਾਲਾ ਤੇ ਲੇਵੇ ਦਾ ਹਿਸਾਬ ਲਾ ਲਓ ਵੀ ਪਤਾ ਨਹੀਂ ਇਹਨੇ ਦੁੱਧ ਬਾਰਾਂ ਦੇਣਾ ਕਿ ਚੌਦਾਂ ਦੇਣਾ ਕਿ ਪੰਦਰਾਂ।
ਹਾਂ ਆ
ਆਪਾਂ ਸਵੇਰੇ ਦੋ ਚਾਰ ਕਿਲੋ ਚੋਈ ਆ, ਜ਼ਿਆਦਾ ਨਹੀਂ ਚੋਈ ਐਵੇਂ ਤੁਹਾਨੂੰ ਕੀ ਹੈ।
ਹਾਂ
ਬਾਕੀ ਹੈਗੀ ਠੰਡੀ ਆ, ਕੋਈ ਰੱਸੀ ਨਹੀਂ ਪਾਉਣੀ, ਕੁਝ ਨਹੀਂ ਪਾਉਣਾ।
ਬਸ ਠੀਕ ਆ।
ਹਾਂ, ਥਣ ਥੁਣ ਵੇਖ ਲਓ, ਮੋਲੇ ਵਰਗਾ ਤੇ ਚਵਾ ਲਗਾ ਲੋ ਕਾਰ।
ਇਹਦੀ ਫਿਰ ਕੀਮਤ ਆ?
ਦੀਪ ਜੀ, ਇਹਦੀ ਕੀਮਤ ਭਾਵੇਂ ਕਰ ਲਓ ਚਾਲੀ, ਅਠੱਤੀ ਦੀ ਵਛੀ ਦੇ ਦਈਏ,
ਹਾਂ ਚਲੋ
ਹਾਂਜੀ, ਪੰਜ ਸੌ ਸੌ ਦੀ ਜੀ।
ਜਾਇਜ਼ ਹੀ ਆ, ਠੀਕ ਹੈ ਨਾ?
ਪੰਜ ਸੌ ਛੋੜ, ਠੀਕ।
ਹਾਂ, ਇਹ ਵਛੀ ਯਾਰ ਸ਼ਾਇਦ ਗੱਬਣ ਤੇ ਦੋ ਦੰਦ, ਇਹ ਚੌਗੀ ਜੇ ਸ਼ਾਇਦ।
ਇਹ ਗੱਭਣ
ਹਾਂ, ਚਾਰ ਦੰਦ ਚੌਗੀ ਆ।
ਚਾਰ ਦਾ ਪਹਿਲਾ ਸੂਆ ਨਾ, ਵੈੜ ਵੀ ਬਹੁਤ ਤਿਆਰ ਹੋ ਗਈ ਹਨਾ।
ਹਾਂ, ਬਣੂਗੀ ਚੰਗੀ ਵਛੀ, ਬਾਕੀ ਜੇ ਦਿਨ ਦਸ ਲੈਂਦੀ ਆ।
ਲੈ ਦਸ ਲੈ ਲੈ।
ਹਾਂ, ਦਸ ਦਿਨ ਖੁੱਲੇ ਡੁੱਲੇ ਲੈ ਜਾਣੇ।
ਚਾਰ।
ਹੂੰ ਚਾਰ ਹੀ ਹੋਣੇ, ਚਾਰ ਹੀ।
ਹਾਂ, ਚਾਰ ਦੰਦ ਦੀ ਆ, ਚਾਰ ਦੰਦ ਚੌਗੀ।
ਆ ਜਾਓ। ਠੀਕ ਹੈ ਜੀ।
ਇਹ ਵੀ ਗੋਲ ਗਾਲ ਚੰਗੀ ਆ, ਪਲੀ ਪੁਲੀ ਵਛੀ ਠੰਡੀ ਆ।
ਹੂੰ ਤੇ ਬਾਜੀ ਫਿਰ ਇਹਦੀ ਕੀਮਤ ਆ
ਇਹ ਵੀ ਅਠੱਤੀ ਦੀ ਦੇ ਦਈਏ ਸੰਦੀਪ ਜੀ।
ਅਠੱਤੀ ਹਜ਼ਾਰ ਦੀ, ਪੰਜ ਸੌ ਹੀ ਛੋੜ।
ਹਾਂ, ਪੰਜ ਸੌ ਛੋੜ ਤੋਂ ਜਾਣ ਦੋ। ਹਾਂਜੀ,
ਚਲੋ ਤੇ ਦੇਖ ਲਓ ਜੀ, ਆ ਵੀਰੇ ਕੋਲ ਪੰਜ ਵਹਿੜਾਂ ਤੇ ਪੰਜੇ ਨਾਲ ਭਾਅ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਕਿੰਨਾ ਹੈਗਾ। ਕੁਛ ਵੀ ਭਾਅ ਹੈ ਨਹੀਂ, ਠੀਕ ਹੈ, ਜਿਹੜੇ ਸਾਨੂੰ ਟਾਈਮ ਚੱਲੀ ਜਾਂਦਾ ਤੇ ਭਾਅ ਦਾ ਕੁਛ ਵੀ ਹੈ ਨਹੀਂ। ਬਾਕੀ ਇੱਥੇ ਆਓ, ਚੁਆਈ ਕਰੋ, ਪਾਸ ਕਰੋ ਨਾ ਬਾਈ ਜੀ।
ਹਾਂ, ਤਸੱਲੀ ਕਰੋ ਜੀ।
ਹਾਂ, ਜਿਹੜੀ ਗੱਬੜ ਨੂੰ ਚੈੱਕ ਕਰਕੇ ਲੈ ਕੇ ਜਾਓ।
ਹਾਂ, ਤਸੱਲੀ ਚੈੱਕ ਕਰਕੇ। ਹਾਂਜੀ।
ਚਲੋ ਬੋਲੋ ਜੀ ਨੰਬਰ।
ਛਿਆਨਵੇਂ ਚਾਰ ਅਠਾਹਠ ਸਤਾਈ ਪੰਜ ਸੌ ਤਿੰਨ, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।